ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਹਰਪਾਲ ਸਿੰਘ ਨੇ। ਤੁਹਾਨੂੰ ਦੱਸ ਦਈਏ ਕਿ ਹਰੂਵਾਲ ਤੋਂ ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ, ਇਹ ਇੱਕ ਐਸੇ ਥਾਂ ਦੇ ਨੇ ਜਿੱਥੇ ਕਿ ਲੋਕ ਪਸ਼ੂ ਪਸ- ਆਪਣੇ ਬੰਨ੍ਹਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਪਸ਼ੂਆਂ ਵਾਲੀ ਸ਼ੈੱਡ ਨੂੰ ਜਿਹੜੀ ਹੈ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਦੀ ਜਿਹੜੀ ਹੈ ਘਟਨਾ ਕਿਵੇਂ ਵਾਪਰੀ, ਉਹਦੇ ਤੇ ਥੋੜਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰਦੇ ਆ। ਤੁਹਾਨੂੰ ਦੱਸ ਦਈਏ ਕਿ ਉੱਥੇ ਦੱਸਿਆ ਜਾ ਰਿਹਾ ਆ ਮਾਲਕਾਂ ਵੱਲੋਂ ਕਿ ਅ, ਪੱਠੇ ਕੁਤਰਨ ਵਾਲਾ ਟੋਕਾ ਮੋਟਰ ਲੱਗੀ ਹੋਈ ਸੀ, ਜਿਹਦੇ 'ਚ ਬਿਜਲੀ ਦੀ ਤਾਰ ਦੇ ਵਿੱਚ ਸਪਾਰਕ ਹੋ ਜਾਂਦੀ ਹੈ ਤੇ ਸ਼ੈੱਡ ਨੂੰ ਜਿਹੜੀ ਹੈ ਉਹ ਅੱਗ ਲੱਗ ਜਾਂਦੀ ਹੈ, ਜਿਹਦੇ ਕਾਰਨ ਜਿਹੜਾ ਆ ਲ- ਕਰੀਬ ਲੱਖ ਕੁ ਰੁਪਏ ਦਾ ਜਿਹੜਾ ਆ ਉਹ ਨੁਕਸਾਨ ਹੋ ਗਿਆ ਆ। ਉਹਨਾਂ ਨੇ ਦੱਸਿਆ ਕਿ ਸਾਰੀ ਸ਼ੈੱਡ ਨੂੰ ਅੱਗ ਲੱਗ ਗਈ। ਸ਼ੈੱਡ ਦੇ ਅੰਦਰ ਕਾਫੀ ਕੁਝ ਅ, ਸਮਾਨ ਪਿਆ ਹੋਇਆ ਸੀ ਜਿਹੜਾ ਸੜ ਕੇ ਪੂਰੀ ਤਰ੍ਹਾਂ ਸਵਾਹ ਹੋ ਗਿਆ। ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇੱਥੇ ਕੀ ਮੋਟਰ ਜਾਂ ਹੋਰ ਵੀ ਕਈ ਤਰ੍ਹਾਂ ਦਾ ਸਮਾਨ ਜਿਹੜਾ ਆ ਅੰਦਰ ਪਿਆ ਪਿਆ ਜਿਹੜਾ ਆ ਉਹ ਸੜ ਗਿਆ ਅੱਗ ਲੱਗਣ ਦੇ ਕਾਰਨ। ਤੁਹਾਨੂੰ ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਪੱਠੇ ਕੁਤਰਨ ਵਾਲਾ ਟੋਕਾ, ਟੋਕੇ ਦੀ ਮੋਟਰ ਦੀ ਜੋ ਤਾਰ ਦੀ ਕੁੰਡੀ ਸੀ ਉਹਨੂੰ ਅਹ, ਜਿਹੜਾ ਆ ਸਪਾਰਕਿੰਗ ਹੋ ਜਾਂਦੀ ਹੈ ਤੇ ਸਪਾਰਕ ਹੋਣ ਤੋਂ ਬਾਅਦ ਜਿਹੜਾ ਆ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਦੇ ਨਾਲ ਜਿਹੜਾ ਆ ਡੰਗਰਾਂ ਵਾਲੀ ਸਾਰੀ ਸ਼ੈੱਡ ਸੜ ਕੇ ਸਵਾਹ ਹੋ ਜਾਂਦੀ ਹੈ, ਜਿਹਦੇ ਨਾਲ ਜਿਹੜਾ ਆ ਭਾਰੀ ਨੁਕਸਾਨ ਹੋ ਜਾਂਦਾ ਆ। ਆਓ ਗੱਲਬਾਤ ਕਰ ਲੈਂਦੇ ਆ ਇਸ ਅ, ਜਗ੍ਹਾ ਦੇ ਮਾਲਕਾਂ ਦੇ ਨਾਲ।
ਕੀ ਨਾਂ ਜੀ ਤੁਹਾਡਾ?
ਸਤਿੰਦਰਵੀਰ ਸਿੰਘ।
ਕਿਹੜਾ ਪਿੰਡ ਆ?
ਹਰੂਵਾਲ ਪਿੰਡ 'ਚ।
ਕੀ ਗੱਲ ਹੋਈ ਆ? ਅੱਗ ਲੱਗਣ ਦਾ ਕੀ ਕਾਰਨ?
ਇਹ ਤਾਰ ਲਾਈ ਸੀ, ਤਾਰ ਨੂੰ ਸ- ਸਪਾਰਕ ਜੀ ਹੋ ਗਈ, ਬਸ ਉਹਦੇ ਤੋਂ ਲੱਗ ਗਈ ਜੇ।
ਕਿਹਨੂੰ ਲੱਗੀ ਅੱਗ?
ਇਹ ਬਿਜਲੀ ਵਾਲੀ ਤਾਰ ਸੀ ਟੋਕੇ ਵਾਲੀ ਮੋਟਰ ਤੱਕ ਤੇ ਉਹਦਾ ਸਪਾਰਕ ਜਿਹਾ ਹੋ ਗਿਆ ਤੇ ਉਹਦੇ ਤੋਂ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕੋਈ ਹੋ ਗਿਆ ਜੇ ਕੋਈ ਲੱਖ ਸਵਾ ਲੱਖ ਦਾ ਹੋ ਗਿਆ ਜੇ। ਸਮਾਨ ਬਹੁਤ ਹੀ ਅੰਦਰ ਪਿਆ, ਸਾਰਾ ਸੜ ਕੇ ਸੁਆਹ ਹੋ ਗਿਆ ਜੀ।
ਨਹੀਂ, ਅਮ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਅੱਗ ਲੱਗੀ?
ਮੈਂ ਬਸ ਪੱਠੇ ਪਾ ਕੇ ਡੰਗਰਾਂ ਨੂੰ ਅੰਦਰ ਬੰਨ੍ਹ ਕੇ ਤੇ ਆਪ ਪੱਠੇ ਵੱਢਣ ਚੱਲ ਗਿਆ ਹੋਰ, ਤੇ ਬਸ ਉੱਥੇ ਬੈਠੇ ਬੈਠੇ ਨੇ ਮੈਂ ਵੇਖਿਆ ਵੀ ਅੱਗ ਲੱਗ ਗਈ ਹੈ ਤੇ ਬਸ ਜਿੰਨੇ ਚਿਰ ਨੂੰ ਮੈਂ ਆਇਆ ਉਨੇ ਚਿਰ ਨੂੰ ਤੇ ਆ ਵੱਸੋਂ ਬਾਹਰ ਹੋ ਗਈ ਗੱਲ, ਸਭ ਕੁਛ ਬੱ- ਬੱਤੀ ਬੁੱਤੀ ਬੰਦ ਹੋ ਗਈ, ਸਭ ਕੁਛ ਬੰਦ ਹੋ ਗਿਆ।
ਤੇ- ਤੇ ਹੋਰ ਤੁਹਾਡੇ ਪਸ਼ੂਆਂ ਦਾ ਨੁਕਸਾਨ ਤਾਂ ਨਹੀਂ ਹੋਇਆ?
ਪਸ਼ੂਆਂ ਨੂੰ ਬਸ ਇੱਕ ਦੋ ਨੂੰ ਮਾੜਾ ਮਾੜਾ ਸੇਕ ਲੱਗਾ, ਉਦਾਂ ਬਚਾਅ ਹੀ ਆ, ਨੋਰਮਲ ਬਚਾਅ ਹੀ ਹੈ ਜੀ।
ਅੱਛਾ, ਤੇ ਤੇ ਤੁਹਾਨੂੰ ਤੁਹਾਨੂੰ ਪਤਾ ਲੱਗਾ, ਤੁਹਾਨੂੰ ਵੀ ਜ਼ਖਮੀ ਹੋਏ ਤੁਸੀਂ ਵੀ?
ਪਸ਼ੂਆਂ ਦਾ। ਹਾਂਜੀ, ਮੈਂ ਬਸ ਡੰਗਰ ਖੋਲਦਿਆਂ ਖਾਲਦਿਆਂ ਇਹਨਾਂ ਦੇ ਰੱਸੇ ਰੁੱਸੇ ਵੱਢਦਿਆਂ ਕਿਤੋਂ ਸੇਕ ਲੱਗ ਗਿਆ, ਪਤਾ ਨਹੀਂ ਕਿੱਥੋਂ ਮਤਲਬ ਨਾਲ ਸੇਕ ਵੱਜ ਵੱਜ ਗਿਆ ਤੇ ਉੱਦਾਂ ਪਸ਼ੂਆਂ ਠੀਕ ਠਾਕ ਹੀ ਸਾਰੇ, ਬਸ ਸਮਾਨ ਹੀ ਬਹੁਤ ਜ਼ਿਆਦਾ ਸਮਾਨ ਸਾਰਾ ਸਾਰਾ ਹੀ ਇੱਧਰ ਪਿਆ ਸੀ, ਸਾਰਾ ਹੀ ਸੜ ਗਿਆ।
ਤੁਸੀਂ ਸਰਕਾਰੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਬਸ ਜੇ ਕੋਈ ਮਦਦ ਕਰਦੇ ਤੇ ਬਹੁਤ ਵਧੀਆ ਗੱਲ ਹੈ। ਸਰਕਾਰ ਵੱਲੋਂ ਆਸ ਤੇ ਹਰ ਇੱਕ ਨੂੰ ਹੁੰਦੀ ਹੈ, ਚਲੋ ਜੇ ਕਿਸੇ ਦੀ ਪੂਰੀ ਕਰਦੇ ਕੋਈ।